ਕਿਸਾਨਾਂ ਦੇ ਹੜਾ ਕਾਰਨ ਬੁਰੇ ਹਾਲਾਤ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਕਰਨ ਵਾਲਿਆਂ ਦੀਆਂ ਫਸਲਾਂ ਤਬਾ ਸਰਕਾਰ ਕੋਲੋਂ ਕੀਤੀ ਮੁਆਵਜ਼ੇ ਦੀ ਮੰਗ ਪਿੰਡ ਮੰਝ ਦੇ ਕਿਸਾਨਾਂ ਨੇ ਹੜਕਾ ਨੂੰ ਹੋਈ ਫਸਲਾਂ ਦੀ ਤਬਾਹੀ ਦੇ ਸਰਕਾਰ ਦੇ ਸਬੰਧਿਤ ਵਿਭਾਗਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਪਿਛਲੇ 17 ਦਿਨਾਂ ਤੋਂ ਪਿੰਡ ਹਾੜਾਂ ਦੇ ਪਾਣੀ ਹੀਟ ਹੈ ਜਿਸ ਨਾਲ ਠੇਕੇ ਤੇ ਜ਼ਮੀਨਾਂ ਬਾਹੀ ਕਰਨ ਵਾਲੇ ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਨੇ ਕਿਸਾਨਾਂ ਦਾ ਕਹਿਣਾ ਕਿ ਉਨ੍ਹਾਂ ਉੱਪਰ ਪਹਾੜ ਵਰਗਾ ਬੋਝ ਹੈ ਕਿਉਂਕਿ ਨਾ ਕੋਈ ਆਮਦਨ ਦਾ ਸਾਧਨ ਬਚਿਆ ਤੇ ਨਾ ਹੀ ਪਸ਼ੂਆਂ ਲਈ ਚਾਰਾ ਬੋਟਾ ਸਿੰਘ ਤੇ ਦਲੇਰ ਸਿੰਘ ਨੇ ਦੱਸਿਆ ਕਿ ਪਿੰਡ ਮੰਝ ਦਾ ਲਗਭਗ 1000 ਏਕੜ ਰਕਬਾ ਪਾਣੀ ਹੀਟ ਹੈ ਜਿਸ ਵਿੱਚੋਂ ਬਹੁਤ ਵੱਡਾ ਹਿੱਸਾ ਠੇਕੇ ਤੇ ਵਾਹੀ ਕੀਤਾ ਜਾਂਦਾ ਹੈ ਹਰ ਸਾਲ ਨਾਲੇ ਦੇ ਪੁਲ ਕਰਕੇ ਫਸਲਾਂ ਦਾ ਨੁਕਸਾਨ ਹੁੰਦਾ ਹੈ ਉਹਨਾਂ ਮੰਗ ਕੀਤੇ ਕਿ ਸਰਕਾਰੀ ਇਸ ਪੁਲ ਵਿੱਚੋਂ ਲੱਗੀਆਂ ਸਿੱਖਾਂ ਨੂੰ ਹਟਾ ਕੇ ਨਜਾਇਜ਼ ਕਬਜ਼ੇ ਦੂਰ ਕਰੇ ਅਤੇ ਨਾਲੇ ਦੀ ਸਫਾਈ ਕਰਵਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਨੁਕਸਾਨ ਨਾ ਹੋਵੇ ਇਸ ਮੌਕੇ ਕਿਸਾਨਾਂ ਨੇ ਹੋਰ ਕੀ ਗੱਲਬਾਤ ਕੀਤੀ ਹੈ ਤੁਸੀਂ ਆਪ ਸੁਣੋ ਅੱਛਾ ਜੀ ਸਰ ਸਾਡਾ 1000 ਕਿੱਲਾ ਰਕਬਾ ਦਾ ਡੁੱਬਾ 27 ਤਰੀਕ ਤੋਂ ਪਾਣੀ ਆ ਪਹਿਲੋ ਦਰਿਆ ਰਾਵੀ ਦਾ ਪਾਣੀ ਕੜਿਆ ਵਾ ਤਿੰਨ ਦਿਨ ਉਹਨੇ ਜ਼ਮੀਨ ਡੋਬ ਛੱਡੀ ਉਹ ਤੋਂ ਬਾਅਦ ਜਿਹੜਾ ਵਾ ਸਾਨੂੰ ਮਾਰ ਮਾਰੀ ਰਮਦਾਸ ਸਾਈਡ ਪਾਣੀ ਨੇ ਸਕੀਨ ਨਾਲੇ ਦੀ ਖਲਾਈ ਹੋਣੀ ਚਾਹੀਦੀ ਆ ਸਕੀਨ ਨਾਲਾ ਜਿਹੜਾ ਐ ਟਾਈਮ ਕਾਗਜ਼ੀ ਜਿਹੜਾ ਵਾ ਕਿਤੇ 80 ਫੁੱਟ ਆ ਕਿਤੇ 100 ਫੁੱਟ ਆ ਜਿਹੜਾ ਮੌਜੂਦਾ ਐ ਟਾਈਮ ਉਹ 20 ਫੁੱਟ ਤੋਂ ਵੱਧ ਤੋਂ ਵੱਧ ਕਿਹੇ ਬੰਨੇ 15 ਫੁੱਟ ਆ ਜ਼ਿਮੀਦਾਰਾਂ ਨੇ ਸਕੀ ਸਾਰੀ ਵਾਗਰ ਲਾਤੀ ਉਹ ਤੋਂ ਜਾਰੀ ਮਾਰ ਸਾਨੂੰ ਉਹ ਪੁਲ ਦੀ ਵਜਦੀ ਬੀਐਸਐਫ ਨੇ ਪੁਲ ਵੱਧਾ ਵਾ ਉਹ ਜ ਰਗਬਾ ਤਾਰੋਂ ਪਾਰ ਵੀ ਮੰਨਦਾ ਹੈਗਾ ਵਾ ਉਹ ਜਿਹੜਾ ਤੁਹਾਨੂੰ ਰਗਬਾ ਬੰਬੀ ਦਿਖਦੀ ਆ ਇਹ ਸਾਰਾ ਗਲ ਚੁਕਾ ਵਾ ਇਹਦੇ ਉੱਤੋਂ ਪਾਣੀ ਲੱਭੇ ਵੀ ਡੁੱਬਾ ਰਿਆ ਪਾਣੀ ਥੱਲੇ ਕੱਲ ਪਰਸੋਂ ਦਾ ਹੋਣੀ ਨੰਗਾ ਆ ਅਸੀਂ ਪ੍ਰਸ਼ਾਦਨ ਕੋਲ ਮੰਗ ਕਰਦੇ ਆ ਸਾਨੂੰ ਨਾ ਬੰਦਾ ਮਾਫੀਆ ਦਿੱਤਾ ਜਾਵੇ 60000 ਨੂੰ ਜ਼ਮੀਨ ਦੇ ਠੇਕੇ ਦੇ ਲਈ 20000 ਤੇ ਦੇ ਖਰਚਾ ਚੜ ਚੁੱਕਾ 80000 ਨੂੰ ਚੱਲਾ ਸਾਨੂੰ ਜਮੀਨ ਪਈ ਕੋਈ ਤੂੜੀ ਤੰਦ ਨਹੀਂ ਬਚੀ ਤੂੜੀ ਤੰਦ ਕੋਈ ਚੀਜ਼ ਨਹੀਂ ਬਜੀ ਆ ਵੇਖੋ ਸਾਰੀ ਤੂੜੀ ਰੋੜ ਚੁੱਕੀ ਪਿੱਛੇ ਕੈਮਰਾ ਮਾਰ ਕੇ ਵੇਖ ਲੋ ਜੀ ਪੱਠੇ ਵੀ ਇਧਰੋਂ ਸਹੀ ਕੱਢਦੇ ਜੀਮਿਦਾਰ ਪੱਠੇ ਵੀ ਸਾਡੇ ਰੋੜ ਚੁੱਕੇ ਆ ਹੋਰ ਥਾਵਾਂ ਤੇ ਪ੍ਰਸ਼ਾਸਨ ਵੀ ਪਹੁੰਚਿਆ ਵਾ ਮੀਡੀਆ ਵੀ ਪਹੁੰਚਿਆ ਹਰ ਇੱਕ ਅੰਬਦਾਸ ਤੱਕ ਪਹੁੰਚਿਆ ਪਿੰਡੀਆਂ ਤੱਕ ਸਾਡੇ ਤੱਕ ਕਿਹੇ ਨੇ ਵੀ ਨਹੀਂ ਪਹੁੰਚ ਕੀ ਸਾਡੇ ਤੱਕ ਕੋਈ ਸੰਸਥਾਵਾਂ ਨਹੀਂ ਪਹੁੰਚੀ ਕੋਈ ਸੰਸਥਾਵ ਉਹ ਜ਼ਮੀਨ ਜਿਹੜੀ ਸਕੀਆਂ ਪਾਰ ਤੇ ਡੇਣੋ ਪਾਰ ਆ ਪਿੰਡ ਜਿਹੜਾ ਸਾਡਾ ਵਾ ਉਹ ਪਿੰਡ ਉੱਤੇ ਤਾਂ ਉਸ ਕਰਕੇ ਸਾਡ ਕੋ ਕੋਈ ਪਹੁੰਚ ਨਹੀਂ ਕੀ ਨੀ ਕੀਤੀ ਜਿਹੜਾ ਕੋਈ ਆਉਂਦਾ ਪੁਲ ਤੋਂ ਦੇਖ ਕੇ ਪਿੱਛੋਂ ਵੇਖ ਕੇ ਹੀ ਮੁੜ ਜਾਂਦਾ ਗਾਂ ਇੱਟਾ ਸਾਡੇ ਕੋਲ ਕੋਈ ਵੀ ਨਹੀਂ ਅਜੇ ਤੱਕ ਆਇਆ ਅੱਜ ਤੁਸੀਂ ਆਏ ਜੇ ਤੁਸੀਂ ਆਨ ਕੇ ਵੇਖਿਆ ਦੇਖਿਆ ਤੁਹਾਨੂੰ ਜੋ ਕੁਝ ਸਾਰਾ ਮੌਕਾ ਰੱਖਿਆ ਇਸੇ ਕਰਕੇ ਤੁਹਾਨੂੰ ਸਾਰਾ ਮੌਕੇ ਦੇ ਲਿਆ ਕੇ ਸਾਹ ਵਖਾ ਹਾਂਜੀ ਸਰ ਸਾਡੇ ਕੋ ਏਡੀਸੀ ਆਇਆ ਵਾ ਕੱਲ ਉਹ ਆਇਆ ਵਾ ਲੋਦੀ ਗੁਜਰ ਜੇ ਕੋ ਪੜਵਾਰੀ ਆ ਗੁਰਦਵਾਰਾ ਤਹਿਸੀਲਦਾਰ ਆ ਉਹ ਲੋਦੀ ਗੁਜਰ ਹੀ ਪੁਲ ਤੋਂ ਮੁੜ ਗਿਆ ਉਧਰ ਕਿਉਂ ਉਧਰ ਹੀ ਰਗਵਾ ਮੰਜਦਾ ਪੈਂਦਾ ਵਾ ਸਾਡੇ ਕੋ ਉਹ ਪੈਂਦਾ ਸੱਕਿਓਂ ਪਾਰ ਦਾ ਰਗਵਾ ਹਾਰਡ ਕੋਰ ਦਾ ਰਗਵਾ ਮੰਜਦਾ ਵਾ ਇਧਰ ਆਪਣਾ ਡਰੇਨ ਦਾ ਪੈਂਦਾ ਥਾੜ ਦਾ ਰਗਵਾ ਪੈਂਦਾ ਡਰੇਨੋਂ ਪਾਰ ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਪਟਵਾਰੀ ਤਹਿਸੀਲਦਾਰ ਕੋਈ ਵੀ ਨਹੀਂ ਸਾਡੇ ਤੋਂ ਪਹੁੰਚਿਆ ਬਿਨਾਂ ਤੁਹਾਡੀ ਮੀਡੀਆ ਦੇ ਕੋਈ ਨਹੀਂ ਸਾਡੇ ਤੋਂ ਪਹੁੰਚਿਆ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਸਰਕਾਰ ਕੋਲ ਮੰਗ ਕਰਦੇ ਜੋ ਮਾਜਵਾ ਪਿੱਛੇ ਮਿਲਿਓ ਉਹ ਹੱਕ ਨਾਲ ਸਾਨੂੰ ਕਿੱਲੇ ਹਸਾਉਣੇ ਕੜਨਾ ਮਿਲਣਾ ਚਾਹੀਦਾ ਵਾ ਇਹ ਜਿਹੜੀ ਜ਼ਮੀਨ ਤੁਹਾਨੂੰ ਅੱਡੇ ਤੁਹਾਨੂੰ ਖੜੀ ਖਲੋਤੀ ਦੇ ਦਿੱਤੀ ਆ ਇਹ ਸਾਰੀ ਗੱਬੇ ਤਾਂ ਗਲ ਚੁੱਕੀ ਕਿਉਂਕਿ ਇਹ ਵੀ 12-13 ਦਿਨ ਡੁੱਬੀ ਜੈ ਇਹਨੂੰ ਇਹਨੂੰ 17 ਦਿਨ ਹੋ ਗਿਆ ਉਹ 12 ਦਿਨ ਤੋਂ ਵੀ ਡੁੱਬੀ ਰਹੀ ਪਾਣੀ ਦੇ ਵਿੱਚ ਅੱਜ ਤੱਕ ਕਿੰਨੇ ਫੁੱਟ ਪਾਣੀ ਆ ਹੁਣ ਹੁਣ ਤੱਕ ਪਾਣੀ ਅੱਜ ਵੀ 5 ਫੁੱਟ ਜਿਹੜੋਂ ਪਹਿਲੋਂ ਰਿਹਾ ਪਹਿਲੋਂ 7 ਤੋਂ 8 ਫੁੱਟ ਪਾਣੀ ਇਹਦੇ ਵਿੱਚ ਪੂਰਾ ਆ ਗਿਆ ਜੀ ਦਾ ਤੇ ਸਭ ਕੋਈ ਤਬਾ ਜੋ ਇਧਰ ਪਤਾ ਤੀਲਾ ਹੀ ਕਰਦੇ ਜੋ ਤੂੜੀ ਧਾਨ ਸਭ ਕੋ ਰੋੜ ਚੁੱਕਾ ਕਿਦਾਂ ਕਿਆਰਾ ਕਰ ਰਹੇ ਤੁਸੀਂ ਹੁਣ ਕੋਈ ਟਾਈਮ ਪਾਸ ਕਰਨਾਂ ਦੀ ਪਿੱਛੇ ਸਾਡੇ ਕੋਲ ਥੋੜਾ ਬਾਅਦ ਆ ਗਿਆ ਉੱਥੋਂ ਪਿੰਡ ਪਿਛਲੇ ਸਾਂ ਪਿੰਡ ਸੁੱਕੇ ਸਾਂ ਕਰਕੇ ਹੀ ਬਜੇ ਆ ਬਾਕੀ ਜ਼ਮੀਨ ਜਿਹੜੀ ਸਾਡੀ ਰਗਬਾ ਸਾਰਾ ਮੰਜ ਦਾ ਡਰੇਣੋਂ ਪਾਰ ਤੇ ਸਖੀਆਂ ਪਾਰ ਹੀ ਸਰ ਅਰੇ 6 ਮਹੀਨੇ ਪਹਿਲਾਂ ਵੀ ਹੋਈ ਆ ਫਰਗੋ ਕੰਡਾ ਤਾਰ ਤੋਂ ਪਾਰ ਜ਼ਮੀਨ ਸਾਡੀ ਅਨੁਸਾਰ ਨਹੀਂ ਹੋਈ ਜਿਹੜੋ ਕੋ ਲੜਾਈ ਦਾ ਮੌਸਮ ਚੱਲਿਆ ਠੀਕ ਹੈ ਜੀ ਉਦੋਂ ਸਾਡੇ ਕੋ ਕੋਈ ਨਹੀਂ ਪਹੁੰਚਿਆ ਹੁਣ ਤੱਕ ਵੀ ਸਾਡੇ ਤੋ ਪਹੁੰਚਿਆ ਜੋ ਵੀ ਸਾਡੇ ਦਾ ਅਜੇ ਤੱਕ ਧੱਕਾ ਸਾਡੇ ਕੋ ਕੋਈ ਨਹੀਂ ਤੱਕ ਕੋ ਜੜਦੇ ਆਏ ਹਾਂ ਹਾਂਜੀ ਉਹ ਜੜਦੇ ਹਮੇਸ਼ਾ ਉਜੜਦੇ ਆਏ ਸਾਡੇ ਕੋ ਕਿਸੇ ਨਿਸਾਰ ਨਹੀਂ ਨਾ ਹਰ ਕੋ ਗਿਆਨੇ ਆ ਕੇ ਪੁੱਛਿਆ ਵਾ ਬਸ ਇਨਾ ਕੋ ਜੀ ਪਿੱਛੋਂ ਜਿਹੜਾ ਹੁੰਦਾ ਜੇ ਉਹ ਪਿੱਛੋਂ ਫੋਟਵਾ ਡਰੇਨ ਤੋਂ ਖਿੱਚ ਕੇ ਮੁਰਜਦਾ ਗਾਂ ਸਾਡੇ ਤੱਕ ਕੋਈ ਪਹੁੰਚ ਨਹੀਂ ਕਰਦਾ ਚੜ੍ਹਦੀ ਕਲਾ ਟੈਂਪਟਿਵਲੀ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦ ਸਿੰਗਲਰ ਆਫਿਸ ਬੇਕਰਸਫੀਲਡ ਫੋਰ ਕੋਲ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ ਟੈਪ ਅਬਾ ਇੰਡੀਅਨ ਕੁਜ਼ੀਨ ਟ੍ਰੇਸੀ ਫਾਈਨ ਔਥੈਂਟਿਕ ਇੰਡੀਅਨ ਕੁਜ਼ੀਨ ਇਨ ਟ੍ਰੇਸੀ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ ਸਿਮੀ ਵਲੇ ਫੈਮਲੀ ਡੈਂਟਲ ਆਫਿਸ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ